ਹੜ੍ਹਾਂ ਦੇ ਦੌਰਾਨ shirmaniakalidal ਦੇ ਵੱਲੋਂ ਸੇਵਾ ਕੀਤੀ ਜਾ ਰਹੀ ਸੀ। ਸੁਖਬੀਰ ਸਿੰਘ ਬਾਦਲ ਲੱਖਾਂ ਰੁਪਏ ਜਿਹੜੇ ਨੇ ਉਹ ਪੀੜਤਾਂ ਨੂੰ ਦੇ ਰਹੇ ਸਨ, ਡੀਜ਼ਲ ਦਿੱਤਾ ਜਾ ਰਿਹਾ ਸੀ ਤੇ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਸੀ ਕਿ ਸਾਰਾ ਪੈਸਾ ਐਸਜੀਪੀਸੀ ਦੀ ਗੋਲਕ ਚੋਂ ਆ ਰਿਹਾ। ਇਸ ਦੇ ਉੱਤੇ ਅੱਜ ਇੱਕ ਵਾਰ ਫਿਰ ਤੋਂ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਨਾ ਇੱਕ ਅਜਿਹੀ ਗੱਲ ਕਹਿ ਦਿੱਤੀ ਜਿਸ ਤੋਂ ਬਾਅਦ ਸਵਾਲ ਉੱਠ ਰਹੇ ਨੇ ਕਿ ਯਾਨੀ ਕਿ ਜੋ ਚਰਚਾਵਾਂ ਚੱਲ ਰਹੀਆਂ ਸਨ ਉਹ ਸਹੀ ਸਨ। ਕੀ ਗੱਲ ਧਾਮੀ ਸਾਹਿਬ ਨੇ ਕਹੀ ਹੈ ਤੇ ਕਿਉਂ ਸਵਾਲ ਉੱਠ ਰਹੇ ਨੇ, ਇਸ ਸਵਾਲ ਨੂੰ ਐਡਰੈਸ ਕਰਾਂਗੇ, ਇਸ ਦੇ ਉੱਤੇ ਚਰਚਾ ਕਰਾਂਗੇ। ਤੇ ਨਾਲ ਹੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਸੀ ਕਿ ਪੰਜਾਬ ਸਰਕਾਰ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਗੁਰੂ ਤੇਗ ਬਹਾਦਰ ਜੀ ਦੀ ਨਹੀਂ ਮਨਾ ਸਕਦੀ, ਹੁਣ ਉਹਨਾਂ ਦਾ ਵੀ ਵਿਰੋਧ ਹੋਣ ਲੱਗ ਪਿਆ। ਕਿਸ ਨੇ ਵਿਰੋਧ ਕੀਤਾ ਹੈ, ਕਿਉਂ ਅਜਿਹਾ ਵਿਰੋਧ ਕੀਤਾ ਜਾ ਰਿਹਾ ਹੈ ਐਸਜੀਪੀਸੀ ਦਾ ਕਿ ਉਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨਹੀਂ ਮਨਾ ਸਕਦੇ, ਇਸ ਬਾਰੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਧਾਮੀ ਸਾਹਿਬ ਨੇ ਨਾ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਤੇ akalidal ਕੋਈ ਦੋ ਵੱਖਰੀਆਂ ਵੱਖਰੀਆਂ ਧਿਰਾਵਾਂ ਨਹੀਂ ਨੇ, ਇੱਕੋ ਹੀ ਧਿਰ ਹੈ, ਇਹਨਾਂ ਦਾ ਤੇ ਮਾਂ ਪੁੱਤ ਵਾਲਾ ਰਿਸ਼ਤਾ ਹੈ। ਫਿਰ ਜੋ ਚਰਚਾਵਾਂ ਚੱਲੀਆਂ ਸੀ ਕਿ ਪੈਸੇ ਜਿਹੜੇ ਨੇ ਉਹ ਐਸਜੀਪੀਸੀ ਦੀ ਗੋਲਕ ਚੋਂ ਜਾ ਰਹੇ ਨੇ, ਵਰਤ ਬਾਦਲ ਰਿਹਾ, ਤੇ ਹੁਣ ਜਦੋਂ ਉਹਨਾਂ ਦਾ ਇਹ ਬਿਆਨ ਹੁੰਦਾ, ਕੀ ਸਮਝੀਏ ਕਿ ਉਹ ਚਰਚਾਵਾਂ ਸਹੀ ਸੀ?
ਇਹਦੇ ਤੇ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਸੌਰੀ, ਇਹ akalidal ਦੀ ਮਾਂ ਵਾ। ਸ਼੍ਰੋਮਣੀ ਕਮੇਟੀ ਦੀ ਬੁਨਿਆਦ ਤੋਂ ਬਾਅਦ ਇੱਕ ਮਹੀਨਾ ਬਾਅਦ ਬਕਾਇਦਾ ਤੌਰ ਤੇ ਜਿਹੜਾ ਸੀ akalidal ਦੀ ਨੀਂਹ ਪੱਥਰ ਰੱਖਿਆ ਗਿਆ ਸੀ, ਕਿਉਂਕਿ ਲੋੜ ਮਹਿਸੂਸ ਕੀਤੀ ਗਈ ਸੀ ਵੀ ਸਾਨੂੰ ਇੱਕ ਜੁਝਾਰੂ ਜਥਾ ਚਾਹੀਦਾ।
ਜੀ।
ਸ਼੍ਰੋਮਣੀ ਕਮੇਟੀ ਦਾ ਜੁਝਾਰੂ ਜਥਾ ਸੀ ਤੇ ਇਹ ਮਹੰਤਾਂ ਕੋਲੋਂ ਗੁਰਦੁਆਰੇ ਆਜ਼ਾਦ ਕਰਵਾ ਕੇ ਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਹਵਾਲੇ ਕਰਦਾ ਸੀ, ਇਹ ਇਹਦੀ ਡਿਊਟੀ ਹੁੰਦੀ ਸੀ। ਲੇਕਿਨ ਅੱਜ ਕੰਮ ਉਲਟ ਹੋ ਗਿਆ। ਕਿਸੇ ਵੇਲੇ ਸੁਪਰੀਮ ਸ਼੍ਰੋਮਣੀ ਕਮੇਟੀ ਸੀ, ਅੱਜ ਸੁਪਰੀਮ akalidal ਹੋ ਗਿਆ।
ਜੀ।
ਜਿਹੜੀ ਮਾਂ ਪੁੱਤ ਦੇ ਰਿਸ਼ਤੇ ਦੀ ਗੱਲ ਕੀਤੀ ਉਹ ਤੇ ਬਿਲਕੁਲ ਦਰੁਸਤ ਕੀਤੀ ਆ ਧਾਮੀ ਸਾਹਿਬ ਨੇ, ਪਰ ਜਦੋਂ ਕਹਿੰਦੇ ਆ ਨਾ ਵੀ ਅਸੀਂ ਜਿਹੜੀ ਸੀ ਕੁਰਬਾਨੀਆਂ ਦੇ ਕੇ ਸੰਸਥਾ ਬਣਾਈ, ਬਿਲਕੁਲ ਗਲਤ ਆ। ਇੱਕ ਵੀ ਕੁਰਬਾਨੀ ਸ਼੍ਰੋਮਣੀ ਕਮੇਟੀ ਨੂੰ ਹੋਂਦ ਵਿੱਚ ਲਿਆਉਣ ਵਾਸਤੇ ਨਹੀਂ, ਇੱਕ ਵੀ ਕੁਰਬਾਨੀ ਹੋਈ ਨਹੀਂ। ਇਹ ਤੇ ਏਜੰਡਾ ਅੰਗਰੇਜ਼ਾਂ ਦਾ ਸੀਗਾ, ਉਹਨਾਂ ਇੰਪਲੀਮੈਂਟ ਕਰ ਲਿਆ, ਬਸ ਗੱਲ ਮੁੱਕੀ, ਝਗੜਾ ਮੁੱਕਾ। ਜਦੋਂ ਕਹਿੰਦੇ ਪਤਾ ਨਹੀਂ ਕਿਹੜੇ ਸਾਡੇ ਇਤਿਹਾਸ ਪੜ੍ਹ ਕੇ ਆਉਂਦੇ ਵੀ ਕੁਰਬਾਨੀਆਂ ਦੇ ਕੇ ਬਣਾਈ ਅਸੀਂ ਚਲੋ
ਜੀ।
ਜਦੋਂ akalidal ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਅਧੀਨ ਕੰਮ ਕਰਦਾ ਸੀ ਤੇ ਉਹਦੀ ਉਦੋਂ ਦਸ਼ਾ ਤੇ ਦਿਸ਼ਾ ਕੁਝ ਹੋਰ ਸੀਗੀ, ਲੇਕਿਨ ਅੱਜ ਦਸ਼ਾ ਦਿਸ਼ਾ ਕੁਝ ਹੋਰ ਆ। ਤੇ ਉਹਨਾਂ ਨੇ ਮੰਨ ਲਿਆ ਇਸ ਗੱਲ ਨੂੰ ਵੀ ਸ਼੍ਰੋਮਣੀ ਕਮੇਟੀ ਤੇ akalidal ਨੂੰ ਅਲੱਗ ਕਰਕੇ ਨਹੀਂ ਵੇਖਿਆ ਜਾ ਸਕਦਾ। ਤੇ ਫਿਰ ਧਾਮੀ ਸਾਹਿਬ ਤੁਸੀਂ ਆਪਣੀ ਗੱਲ ਆਪ ਹੀ ਮੰਨ ਗਏ ਹੋ ਵੀ ਜਿਹੜੀ ਲੋਕਾਂ 'ਚ ਧਾਰਨਾ ਪਾਈ ਜਾ ਰਹੀ ਹੈ ਵੀ ਜਿਹੜੀ ਸੁਖਬੀਰ ਸਿੰਘ ਬਾਦਲ ਉੱਥੇ ਤੇਲ ਵੰਡ ਰਹੇ ਨੇ, ਬਕਾਇਦਾ ਤੌਰ ਤੇ ਉੱਥੇ ਰਾਸ਼ਨ ਵੰਡ ਰਹੇ ਨੇ, ਬਕਾਇਦਾ ਤੌਰ ਤੇ ਡੰਗਰਾਂ ਦਾ ਚਾਰਾ ਵੰਡ ਰਹੇ ਨੇ ਤੇ ਜਿਹੜੇ ਨੋਟ ਵੰਡ ਰਹੇ ਨੇ ਉਹ ਉਹਨਾਂ ਦੇ ਆਪਣੇ ਨਹੀਂ, ਉਹ ਸ਼੍ਰੋਮਣੀ ਕਮੇਟੀ ਦੇ।
ਇੱਕ ਮਿੰਟ। ਜੀ।
ਇਸੇ ਮੰਚ ਨੂੰ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਦੋ ਕਰੋੜ ਉਹ ਮੰਨ ਗਏ ਨੇ। ਮੈਂ ਕਿਹਾ ਸੀ ਬਾਈ ਹਜ਼ਾਰ ਇਹਨਾਂ ਦਾ ਮੁਲਾਜ਼ਮ ਆ, ਇੱਕ ਦਿਨ ਦੀ ਤਨਖਾਹ ਕੱਟੋ ਤੇ ਐਵਰੇਜ ਇੱਕ ਹਜ਼ਾਰ ਰੁਪਏ ਲਾਓ ਤੇ ਬਾਈ ਲੱਖ, ਦੋ ਕਰੋੜ ਤੇ ਵੀਹ ਲੱਖ ਬਣ ਜਾਂਦੇ ਆ। ਦੋ ਕਰੋੜ ਮੰਨ ਗਏ ਹੋ ਵੀ ਹੁਣ ਤੱਕ ਅਸੀਂ ਸੱਤ ਕਰੋੜ ਰੁਪਇਆ ਇਕੱਠਾ ਕਰ ਚੁੱਕੇ ਹਾਂ।
ਜੀ।
ਸੱਤ ਕਰੋੜ ਰੁਪਇਆ ਅਸੀਂ ਵੰਡਣਾ ਵਾ, ਜਿਹੜੇ ਵਿਚਾਰੇ ਪੀੜਤ ਨੇ ਉਹਨਾਂ ਦੇ ਵਿੱਚ ਵੰਡਣਾ, ਉਹਨਾਂ ਨੂੰ ਸਮਾਨ ਵੀ ਦੇਣਾ, ਉਹਨਾਂ ਨੂੰ ਆਟਾ ਵੀ ਦੇਣਾ, ਉਹਨਾਂ ਨੂੰ ਦਾਲ ਵੀ ਦੇਣੀ। ਪਰ ਇਹ ਨਹੀਂ ਕਿਹਾ ਵੀ ਟੰਨਾਂ ਦੇ ਹਿਸਾਬ ਨਾਲ ਜਿਹੜਾ ਸਾਡੇ ਕੋਲ ਅਨਾਜ ਆਇਆ ਪਿਆ ਵਾ ਉਹ ਕਿੱਥੇ ਪਿਆ, ਉਹ ਕਿੰਨਾ ਵਾ, ਇਹ ਨਹੀਂ ਕਿਹਾ, ਉਹਦੇ ਬਾਰੇ ਨਹੀਂ ਗੱਲ ਕੀਤੀ ਕੋਈ। ਇਸ ਕਰਕੇ ਉਹਨਾਂ ਨੇ ਇਹ ਤੇ ਗੱਲ ਜੇ ਤਸਲੀਮ ਕਰ ਲਈ ਤੇ ਮੈਂ ਸੋਚਦਾ ਵੀ ਬੜਾ ਵੱਡਾ ਪਣ ਧਾਮੀ ਸਾਹਿਬ ਦਾ ਵੀ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ akalidal ਨੂੰ ਅਲੱਗ ਕਰਕੇ ਨਹੀਂ ਵੇਖਿਆ ਜਾ ਸਕਦਾ। ਲੇਕਿਨ ਸੁਖਬੀਰ ਸਿੰਘ ਬਾਦਲ ਕਹਿੰਦੇ ਉਹ ਤੇ ਇੰਡੀਪੈਂਡੈਂਟ ਬਾਡੀ ਹੈ ਜੀ, ਸਾਡਾ ਲੈਣਾ ਦੇਣਾ ਕੀ ਹੁੰਦਾ ਹੈਗਾ,
ਜੀ।
ਘਰੇ ਸਲਾਹ ਤੇ ਕਰ ਲਿਆ ਕਰੋ ਪਹਿਲਾਂ ਕੋਈ ਬਿਆਨ ਦੇਣ ਤੋਂ ਪਹਿਲਾਂ। ਹੁਣ ਇਹੀ ਧਾਰਨਾ ਸੁਖਬੀਰ ਸਿੰਘ ਬਾਦਲ ਨੇ ਅੱਜ ਵੀ ਕਿਹਾ, ਅਸੀਂ ਵੇਖੋ ਜੀ ਮੁੜ ਵਸੇਬੇ ਵਾਸਤੇ ਕੰਮ ਕਰਾਂਗੇ, ਉਹਨਾਂ ਨੂੰ ਅਸੀਂ ਪੂਰੀ ਹੈਲਪ ਕਰਾਂਗੇ। ਅਸੀਂ ਪੰਜ ਸੌ ਟਰੱਕ ਕਿਹਾ ਸੀ ਕਿ ਜਿਹੜਾ ਚਾਰ ਸੀ ਡੰਗਰਾਂ ਦਾ ਉਹ ਭੇਜਾਂਗੇ, ਵੀ ਉਹ ਪੱਠੇ ਟਾਈਪ ਹੁੰਦਾ, ਸੁੱਕਾ ਹੁੰਦਾ ਪੱਠੇ ਪੱਠੇ ਟਾਈਪ ਹੁੰਦਾ, ਲੋਕ ਜਿਹੜੇ ਡੰਗਰ ਨੇ ਬੜੇ ਉਹ ਇੰਟਰਸਟ ਨਾਲ ਖਾਂਦੇ ਉਹਨਾਂ ਨੂੰ।
ਜੀ।
ਪੈਸੇ ਵੰਡਦੇ ਵਿਖਾਏ ਗਏ ਕਿਸ ਤਰ੍ਹਾਂ ਥਈਆਂ ਥਈਆਂ ਪੈਸੇ ਵੰਡ ਰਹੇ ਨੇ। ਫਿਰ ਉਸ ਤੋਂ ਇਲਾਵਾ ਰਾਸ਼ਨ ਵੰਡਦੇ ਵੀ ਵਿਖਾਏ ਗਏ ਵੀ ਰਾਸ਼ਨ ਕਿਵੇਂ ਵੰਡਿਆ ਵਾ। ਜਦੋਂ ਅਸੀਂ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੇ ਵੰਡਿਆ ਹੋਵੇ ਤੇ ਕਵੇ ਇਹ 'ਚ ਕੀ ਹਰਜ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇੰਨੇ ਪੈਸੇ ਅਸੀਂ ਪਾਏ ਆ, ਇੱਥੇ ਆਏ ਅਸੀਂ ਵੰਡ ਰਹੇ ਹਾਂ, ਰਲ ਕੇ ਵੰਡ ਰਹੇ ਹਾਂ, ਕੀ ਹੋਊਗਾ?
ਜੀ।
ਫੇਰ ਕਿਹੜੇ ਕਿਸੇ ਨੇ ਖੋਹ ਲੈਣੇ ਸੁਖਬੀਰ ਸਿੰਘ ਬਾਦਲ ਕੋਲ ਵੀ ਤੂੰ ਏਦਾਂ ਨਹੀਂ ਕਰ ਸਕਦਾ ਵੀ।
ਬਿਲਕੁਲ।
ਸੁਖਬੀਰ ਸਿੰਘ ਬਾਦਲ ਨੇ ਅੱਜ ਵੀ ਇੰਨੀ ਗੱਲ ਇੱਕ ਇੰਟਰਵਿਊ 'ਚ ਕਹੀ ਆ ਵੀ ਅਸੀਂ ਇੰਨੇ ਪੈਸੇ ਵੰਡੇ ਆ ਤਾਂ ਸ਼੍ਰੋਮਣੀ ਕਮੇਟੀ ਆਪਣਾ ਕਰ ਰਹੀ, ਅਸੀਂ ਆਪਣਾ ਕਰ ਰਹੇ, ਉਹ ਇੰਡੀਪੈਂਡੈਂਟ, ਅਸੀਂ ਇੰਡੀਪੈਂਡੈਂਟ। ਚੰਗੀ ਗੱਲ ਆ।
ਪਰ ਸੁਖਬੀਰ ਜੀ, ਤੁਸੀਂ ਜੋ ਮਰਜ਼ੀ ਕਰੋ, ਪਰ ਲੋਕਾਂ 'ਚ ਧਾਰਨਾ ਜਿਹੜੀ ਪਾਈ ਜਾਂਦੀ ਉਹ ਬਦਲੀ ਨਹੀਂ ਜਾ ਸਕਦੀ,
ਬਿਲਕੁਲ।
ਤੁਸੀਂ ਕੁਝ ਨਹੀਂ ਕਰ ਸਕਦੇ ਜੀ।
ਜੀ, ਇੱਥੇ ਆਪਣੀਆਂ ਗੱਲਾਂ 'ਚ ਖੁਦ ਹੀ ਫਸਦੇ ਹੋਏ ਨਜ਼ਰ ਆ ਰਹੇ ਨੇ। ਜਦੋਂ ਵੱਖਰੇ ਵੱਖਰੇ ਬਿਆਨ ਹੁੰਦੇ ਨੇ ਤੇ ਫਿਰ ਲੱਗਦਾ ਹੀ ਆ ਕਿ ਜੋ ਧਾਰਨਾਵਾਂ, ਜੋ ਚਰਚਾਵਾਂ ਚੱਲ ਰਹੀਆਂ ਨੇ, ਉਹ ਬਿਲਕੁਲ ਸਹੀ ਚੱਲ ਰਹੀਆਂ ਨੇ। ਪਰ ਸਭ ਐਸਜੀਪੀਸੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਕਿ ਕਿ ਪੰਜਾਬ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਸ਼ਤਾਬਦੀ ਨਾ ਮਨਾਵੇ, ਤੇ ਹੁਣ ਐਸਜੀਪੀਸੀ ਦਾ ਹੀ ਵਿਰੋਧ ਹੋਣਾ ਸ਼ੁਰੂ ਹੋ ਗਿਆ। ਭਾਈ ਅਮਰੀਕ ਸਿੰਘ ਨੇ ਕਹਿ ਦਿੱਤਾ ਕਿ ਜੇਕਰ ਐਸਜੀਪੀਸੀ ਮਨਾਉਂਦੀ ਹੈ ਤੇ ਫਿਰ ਅਸੀਂ ਸਖਤ ਵਿਰੋਧ ਕਰਾਂਗੇ। ਕੀ ਇਹ ਕੀ ਹੁਣ ਰੌਲਾ ਪੈ ਗਿਆ?
ਵੇਖੋ, ਪਹਿਲੀ ਤੇ ਗੱਲ ਇਹ ਆ ਵੀ ਇੱਥੋਂ ਤਿੰਨ ਸੌ ਅਠਾਈ ਸਰੂਪ ਗੁੰਮ ਹੋਏ, ਉਸ ਮੁੱਦੇ ਨੂੰ ਲੈ ਕੇ ਉਹ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਜਿਹੜੀ ਸਾਨੂੰ ਅਜੇ ਤੱਕ ਤਿੰਨ ਸੌ ਅਠਾਈ ਸਰੂਪਾਂ ਦਾ ਹਿਸਾਬ ਨਹੀਂ ਦੇ ਸਕਦੀ, ਉਹਦੀ ਜਾਂਚ ਨਹੀਂ ਕਰਾ ਸਕੀ, ਸਾਨੂੰ ਦੱਸ ਨਹੀਂ ਸਕੀ ਕਿੱਥੇ ਪਏ ਨੇ, ਕਿਵੇਂ ਆਏ, ਕਿਵੇਂ ਗਏ, ਉਹ ਚੋਰੀ ਹੋਏ ਨੇ ਜਾਂ ਡਾਕਾ ਵੱਜਾ।
ਜੀ।
ਇਸ ਕਰਕੇ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਵੀ ਇਹ ਗੁਰੂ ਸਾਹਿਬ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਮਨਾਉਣ। ਜੇ ਇਹ ਮਨਾਉਂਦੇ ਤਾਂ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਕਰਨਾ ਵੀ ਚਾਹੀਦਾ। ਅੱਗੇ ਵੀ ਕੀਤਾ ਸੀ ਤੁਸੀਂ ਤੇ ਕੁੱਟ ਖਾਧੀ ਸੀ ਇਹਨਾਂ ਕੋਲੋਂ, ਉਦੋਂ ਬੜੀ ਬੜੀ ਬੇਕਿਰਕੀ ਨਾਲ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਕੁੱਟਿਆ ਸੀ ਇਹਨਾਂ ਨੂੰ। ਇਸ ਕਰਕੇ ਜਿਹੜੀ ਗੱਲ ਉਹ ਕਹਿੰਦੇ ਨੇ ਵੀ ਇਹਨਾਂ ਨੇ ਨਹੀਂ ਦੇ ਲੱਭ ਕੇ ਦਿੱਤੇ, ਬਿਲਕੁਲ ਦਰੁਸਤ ਆ। ਅਜੇ ਤੱਕ ਭਾਈ ਬਲਦੇਵ ਸਿੰਘ ਵਡਾਲਾ ਦਾ ਮੋਰਚਾ ਮੈਂ ਕਿਹਾ ਤਿੰਨ ਚਾਰ ਸਾਲ ਲੱਗੇ ਨੂੰ ਅਜੇ ਅਜੇ ਵੀ ਜਾਰੀ ਉਹਨਾਂ ਦਾ ਹੈਗਾ ਲੇਕਿਨ ਸ਼੍ਰੋਮਣੀ ਕਮੇਟੀ ਤੇ ਕੋਈ ਅਸਰ ਨਹੀਂ ਹੈਗਾ।
ਜੀ।
ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਵੀ ਵਿਚਾਰਵਾਨ ਨਾ ਤੇ ਅਹੁਦੇਦਾਰ ਰਹਿ ਗਿਆ ਤੇ ਨਾ ਕੋਈ ਅਧਿਕਾਰੀ ਰਹਿ ਗਿਆ। ਅਖਬਾਰ 'ਚ ਇੱਕ ਛੋਟੀ ਜਿਹੀ ਖਬਰ ਛਪਦੀ ਸੀ ਤੇ ਉੱਤੇ ਐਕਸ਼ਨ ਹੁੰਦਾ ਵੀ ਖਬਰ ਛਪੀ ਤੇ ਛਪੀ ਕਿਉਂ ਛਪੀ ਹੈ। ਉੱਤੇ ਕਮੇਟੀ ਬਣਦੀ ਸੀ, ਇਨਕੁਆਇਰੀ ਹੁੰਦੀ ਸੀ, ਜਿਹੜਾ ਕੋਈ ਦੋਸ਼ੀ ਹੁੰਦਾ ਉਹਦੇ ਖਿਲਾਫ ਕਾਰਵਾਈ ਹੁੰਦੀ ਸੀ। ਹੁਣ ਕੋਈ ਪੁੱਛਣ ਵਾਲਾ ਨਹੀਂ ਹੈਗਾ, ਜੋ ਮਰਜ਼ੀ ਕਰ ਲਓ।
ਜੀ।
ਪਹਿਲੀ ਗੱਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਸਟੀਫਾਈ ਕਰਤਾ ਵੀ akalidal ਤੇ ਸ਼੍ਰੋਮਣੀ ਕਮੇਟੀ ਇਕੱਠੇ ਨੇ, ਜੋ ਕਰ ਰਹੇ ਇਕੱਠੇ ਹੋ ਕੇ ਕਰ ਰਹੇ। ਤੇ ਭਾਈ ਅਮਰੀਕ ਸਿੰਘ, ਇਹ ਭਾਈ ਅਮਰੀਕ ਸਿੰਘ ਦਮਦਮੀ ਟਕਸਾਲ ਦਾ ਤੀਸਰਾ ਧੜਾ ਤੇ ਇਹਨੂੰ ਭਾਈ ਮਲਕੀਤ ਸਿੰਘ ਅਜਨਾ ਆਪਣੇ ਅਮਰੀਕ ਸਿੰਘ ਅਜਨਾਲਾ ਕਹਿੰਦੇ ਆ।
ਜੀ।
ਇਹ ਭਾਈ ਅਮਰੀਕ ਸਿੰਘ ਜਿਹੜੇ ਮਤਵਾਦੀ ਜਥੇਦਾਰ ਬਣੇ ਸੀ, ਉਹਨਾਂ ਜਥੇਦਾਰਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਚੁਣਿਆ ਗਿਆ ਸੀ। ਲੇਕਿਨ ਅੱਜ ਉਹਨਾਂ ਨੇ ਆਪਣੇ ਆਪ ਦਾਅਵਾ ਛੱਡ ਦਿੱਤਾ ਵਾ। ਦਾਅਵਾ ਛੱਡਣ ਤੋਂ ਬਾਅਦ ਹੁਣ ਉਹ ਕੀ ਕਰਦੇ ਕੀ ਨਹੀਂ ਕਰਦੇ ਤੇ ਉਹ ਜਾਣਦੇ ਹੋਣਗੇ। ਲੇਕਿਨ ਮੈਂ ਇਹ ਦੱਸ ਦਿਆਂ ਵੀ ਤਿੰਨ ਸੌ ਅਠਾਈ ਸਰੂਪਾਂ ਦਾ ਵਾਕਿਆ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰੋਪਰ ਅਜੇ ਤੱਕ ਸਾਫ਼ ਸੰਗਤ ਨੂੰ ਨਹੀਂ ਦੇ ਸਕੀ। ਇੰਨੀ ਗੱਲ ਕਹਿ ਦੇਣਾ ਵੀ ਜਿੱਥੇ ਵੀ ਹੈਗੇ ਉੱਥੇ ਸੇਫ ਹੈਗੇ, ਇਹ ਤਾਂ ਗੱਲ ਤੁਹਾਡੀ ਢਿੱਡ ਕਿਸੇ ਦਾ ਭਰਦਾ ਨਹੀਂ ਕਿ ਸਾਡੇ ਸਾਡੇ ਵਾਸਤੇ ਸ਼੍ਰੀ ਗੁਰੂ ਤੋਂ ਉੱਪਰ ਕੁਛ ਨਹੀਂ ਹੈਗਾ।
ਜੀ ਬਿਲਕੁਲ।
ਤੇ ਮੈਂ ਇਹ ਵੀ ਦੱਸ ਦਿਆਂ ਵੀ ਜਿਹੜੇ ਅਕਾਲ ਤਖਤ ਨੂੰ ਇਹ ਸੁਪਰੀਮ ਕਹਿੰਦੇ ਆ, ਉਸੇ ਅਕਾਲ ਤਖਤ ਦੇ ਜਥੇਦਾਰ ਨੇ ਇੱਕ ਆਪਣੀ ਜਾਂਚ ਕਰਾਈ ਸੀ। ਉਦੋਂ ਦੋ ਸੌ ਅਠਾਹਠ ਸਰੂਪਾਂ ਦਾ ਮਾਮਲਾ ਸੀਗਾ, ਲੇਕਿਨ ਮੁੜ ਕੇ ਵੱਧ ਕੇ ਤਿੰਨ ਸੌ ਅਠਾਈ ਹੋ ਗਏ।
ਜੀ।
ਜਿਹੜੇ ਬੰਦੇ ਦੇ ਇੱਕ ਦੇ ਪੈਸੇ ਵੀ ਇਹਨਾਂ ਕੱਟੇ, ਰਿਟਾਇਰ ਹੋ ਗਿਆ, ਲੇਕਿਨ ਜਥੇਦਾਰ ਅਕਾਲ ਤਖਤ ਨੇ ਆਪਣੀ ਰਿਪੋਰਟ ਬਣਾ ਕੇ ਭੇਜਿਆ ਸੀਗਾ ਵੀ ਮੇਰੀ ਰਿਪੋਰਟ ਦੇ ਮੁਤਾਬਕ, ਪੰਜ ਸਿੰਘ ਸਾਹਿਬ ਦੇ ਰਿਪੋਰਟ ਦੇ ਮੁਤਾਬਕ ਆਹ ਜਿਹੜਾ ਤੁਸੀਂ ਮਾਮਲਾ ਤੇ ਪਰਚਾ ਦਰਜ ਕਰਾਓ, ਕ੍ਰਿਮੀਨਲ ਪਰਚਾ ਦਰਜ ਕਰਾਓ ਤਾਂ ਕਿ ਅਸਲੀਅਤ ਸਾਹਮਣੇ ਆ ਸਕੇ। ਸ਼੍ਰੋਮਣੀ ਕਮੇਟੀ ਨੇ ਆਪਣੀ ਐਗਜ਼ੈਕਟਿਵ ਦੇ ਵਿੱਚ ਹਾਊਸ ਵੀ ਪਾਸ ਕਰ ਦਿੱਤਾ ਵੀ ਪਰਚਾ ਦਰਜ ਕਰਾਵਾਂਗੇ, ਮੁੜ ਕੇ ਮੁੱਕਰ ਗਏ। ਪਤਾ ਸੀ ਜੇ ਪਰਚਾ ਦਰਜ ਕਰਾਇਆ ਤੇ ਉਹਦੇ ਵਿੱਚ ਉਹ ਮਹਾਂ ਹਸਤੀਆਂ ਮਹਾਨ ਹਸਤੀ ਵੀ ਆ ਜੀ ਜਿਨ੍ਹਾਂ ਨੇ ਜਿਹੜਾ ਬਿਲਕੁਲ ਬੁਰਕਾ ਓੜ੍ਹਿਆ ਪਿਆ ਸੀ ਤੇ ਬੜੇ ਇਮਾਨਦਾਰ।
ਜੀ।
ਇਸ ਕਰਕੇ ਤਿੰਨ ਸੌ ਅਠਾਈ ਸਰੂਪਾਂ ਦਾ ਅਜੇ ਤੱਕ ਹਿਸਾਬ ਨਹੀਂ ਦਿੱਤਾ ਗਿਆ, ਜਿਹਦੇ ਕਰਕੇ ਉਹ ਭਾਈ ਅਮਰੀਕ ਸਿੰਘ ਹੋਰੀਂ ਖਫਾ, ਜਿਨ੍ਹਾਂ ਨੇ ਕਹਿ ਦਿੱਤਾ ਵੀ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਗੁਰੂ ਸਾਹਿਬ ਦੇ ਤਿੰਨ ਸੌ ਪੰਜਾਹ ਸਾਲਾਂ ਮਨਾਉਣ ਦਾ, ਜਿਨ੍ਹਾਂ ਨੇ ਗੁਰਬਾਣੀ ਦੀ ਇੱਜ਼ਤ ਨਹੀਂ ਕੀਤੀ ਤੇ ਮਨਾਉਣਗੇ ਕਿਉਂ ਨਹੀਂ? ਜੀ।
ਜੀ ਬਿਲਕੁਲ, ਪਹਿਲਾਂ ਪੰਜਾਬ ਸਰਕਾਰ ਤੇ ਐਸਜੀਪੀਸੀ ਆਹਮੋ ਸਾਹਮਣੇ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਨਜ਼ਰ ਆ ਰਹੇ ਸੀ ਤੇ ਹੁਣ ਭਾਈ ਅਮਰੀਕ ਸਿੰਘ ਅਜਨਾਲਾ ਦਾ ਟਕਰਾਅ ਵੀ ਦੇਖਣ ਨੂੰ ਮਿਲ ਸਕਦਾ ਹੈ। ਪਰ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਨੇ ਨਾ ਅੱਜ ਸੁਖਪਾਲ ਸਿੰਘ ਖਹਿਰਾ ਬਾਰੇ ਬੋਲਿਆ ਕਿ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਕਈ ਚਰਚਾਵਾਂ ਸੀ ਕਿ ਅੰਡਰਗਰਾਉਂਡ ਹੋ ਗਏ। ਹਾਲਾਂਕਿ ਉਹਨਾਂ ਨੇ ਇੱਕ ਵੀਡੀਓ ਵੀ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ, ਜਿਸ ਦੇ ਵਿੱਚ ਜੋ ਉਹਨਾਂ ਨੇ ਪਹਿਲਾਂ ਖਦਸ਼ਾ ਜਤਾਇਆ ਸੀ ਕਿ ਮੇਰੇ ਤੇ ਕੇਸ ਹੋ ਸਕਦਾ, ਉਸ ਸੰਬੰਧੀ ਥੋੜੀ ਜਿਹੀ ਗੱਲ ਕੀਤੀ ਤੇ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਤਾਂ ਕੁਝ ਕੀਤਾ ਹੀ ਨਹੀਂ, ਅੰਡਰਗਰਾਉਂਡ ਪਹਿਲਾਂ ਹੀ ਹੋ ਗਏ, ਯਾਨੀ ਕਿ ਇਹਨਾਂ ਨੇ ਕੁਝ ਕੀਤਾ ਹੋਣਾ ਜਿਹੜਾ ਭੱਜੇ ਫਿਰਦੇ ਨੇ।
ਮੁੱਖ ਮੰਤਰੀ ਸਾਹਿਬ, ਸਾਲ ਇੱਕ ਜਾਂ ਸਵਾ ਸਾਲ ਰਹਿ ਗਿਆ।
ਜੀ।
ਅਗਲੇ ਸਾਲ ਇਹਨਾਂ ਦਿਨਾਂ ਵਿੱਚ ਨਾ ਤੁਹਾਡੀ ਕਿਸੇ ਅਫਸਰ ਨੇ ਗੱਲ ਸੁਣਨੀ ਹੈ ਤੇ ਨਾ ਤੁਹਾਡੀ ਕਿਸੇ ਅਧਿਕਾਰੀ ਨੇ ਗੱਲ ਸੁਣਨੀ। ਤੇ ਇਹਨਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਤੁਹਾਡੀ ਇੱਕ ਪਾਰਟੀ ਹੋਰ aam aadmi party punjab ਹੋਂਦ ਚ ਆਊਗੀ। ਤੁਹਾਡੇ 'ਚ ਆਪਸੀ ਇੰਨੀ ਖਾਨਾ ਜੰਗੀ ਸ਼ੁਰੂ ਹੋ ਜਾਣੀ ਆ, ਤੁਹਾਨੂੰ ਕਿਸੇ ਖਿਲਾਫ ਬੋਲਣ ਦਾ ਮੌਕਾ ਨਹੀਂ ਮਿਲਣਾ, ਆਪਣੇ ਆਪਸ ਵਿੱਚ ਉਲਝੇ ਰਹਿਣਾ ਤੁਸੀਂ। ਮੁੱਖ ਮੰਤਰੀ ਸਾਹਿਬ, ਤੁਹਾਡੀ ਪਾਰਟੀ ਆਈ ਸੀ ਲੋਕਾਂ ਦੇ ਕਸ਼ਟ ਕੱਟਣ ਵਾਸਤੇ, ਲੇਕਿਨ ਤੁਸੀਂ ਕਲੋਨੀਆਂ ਬਣਾਉਣੀ ਸ਼ੁਰੂ ਕਰਤੀ। ਘਨੌਰ ਤੋਂ ਜਿਹੜਾ ਐਮਐਲਏ ਆ ਗੁਰਲਾਲ ਸਿੰਘ, ਉਹਨੂੰ ਪੁੱਛੋ ਕੀ ਕੀਤਾ ਉਹਨੇ। ਕੈਪਟਨ ਅਮਰਿੰਦਰ ਸਿੰਘ ਦੇ ਭਰਾ ਕੋਲੋਂ ਇੱਕ ਮਹੱਲ ਲੈ ਕੇ ਤੇ ਉੱਥੇ ਕਲੋਨੀ ਕੱਟੀ ਕਿ ਨਹੀਂ ਕੱਟੀ ਇਹਨਾਂ ਨੇ, ਤੇ ਕਿੰਨੇ ਪੈਸੇ ਕਮਾਏ ਉਹਦੇ ਵੀ ਦੱਸ ਦਿਓ।
ਤੇ ਤੁਸੀਂ ਦੂਜਿਆਂ ਤੇ ਕਰਦੇ ਹੋ ਗੱਲ। ਇਹ ਗੱਲ ਸੁਣ ਲਓ ਵੀ ਜਿਹੜੀ ਗੱਲ ਉਹਨੇ ਕਹੀ ਹੈ ਖਹਿਰੇ ਨੇ ਵੀ ਮੇਰੇ ਤੇ ਇਹ ਝੂਠਾ ਪਰਚਾ ਕਿਉਂ ਦਰਜ ਕਰਦੇ, ਪੰਜ ਪਰਚੇ ਤੁਸੀਂ ਪਹਿਲਾਂ ਦਰਜ ਕੀਤੇ, ਕੁਲ ਕਰ ਲਓ, ਕੀ ਫਰਕ ਪੈਂਦਾ ਉੱਥੇ?
ਜੀ।
ਪਰ ਜਿੱਦਣ ਉਹਨਾਂ ਦੀ ਵਾਰੀ ਆਈ, ਤੁਸੀਂ ਜੇ ਘਰੋਂ ਚੁੱਕ ਕੇ ਲਿਆਉਣੇ, ਉਹ ਘਸੀਟ ਕੇ ਲੈ ਕੇ ਆਉਣਗੇ ਤੁਹਾਨੂੰ, ਇਹ ਤੁਹਾਨੂੰ ਦੱਸ ਦਿਆਂ। ਇਹੀ ਪੁਲਿਸ ਜਿਹੜੀ ਹੈ ਸਲੂਟ ਮਾਰਦੀ ਹੈ ਨਾ, ਮੁੜ ਕੇ ਸਲੂਟ ਨਹੀਂ, ਉਹ ਛਿੱਤਰ ਮਾਰਨ ਤੱਕ ਆਈਦੀ ਹੈ। ਮੈਂ ਅੱਗੇ ਵੀ ਗੱਲ ਕੀਤੀ ਸੀਗੀ, ਇੱਥੇ ਮੱਖਣ ਹੌਲਦਾਰ ਹੁੰਦਾ ਸੀ, ਮੱਖਣ ਹੌਲਦਾਰ।
ਜੀ।
ਤੇ ਮੱਖਣ ਹੌਲਦਾਰ ਦਾ ਰਿਕਾਰਡ ਸੀ ਵੀ ਜਿਹੜਾ ਬੰਦਾ ਉਹ ਫੜ ਕੇ ਲੈ ਗਿਆ, ਉਹਨੂੰ ਜਾਂਦਿਆਂ ਉਹਨੇ ਡਾਂਗ ਫੇਰਨੀ ਫੇਰਨੀ, ਉਹਨੂੰ ਛਿੱਤਰ ਉਹਨੇ ਫੇਰਨੀ ਫੇਰਨੇ, ਇਹ ਰਿਕਾਰਡ ਸੀ ਉਹਦਾ। ਇੱਕ ਮੁੰਡਾ ਵਿਚਾਰਾ ਮਾੜਾ ਜਿਹਾ ਕੋਈ ਵਿਚਾਰਾ ਘਰੋਂ ਹੋਣਾ ਵਾ, ਉੱਦਾਂ ਦਾ ਕਦੀ ਥਾਣੇ ਗਿਆ ਨਹੀਂ, ਨਾ ਫੜ ਕੇ ਲੈ ਗਿਆ
ਜੀ।
ਅਵਾਰਾਗਰਦੀ। ਤੇ ਜਦੋਂ ਉਹਨੂੰ ਕਿ ਲੰਮੇ ਪਿਆ, ਕਹਿੰਦਾ ਜੀ ਮੇਥੋਂ ਕੁੱਟ ਨਹੀਂ ਖਾਧੀ ਜਾਣੀ। ਤੇ ਅੱਗੋਂ ਗਾਲ ਕੱਢ ਕੇ ਕਹਿੰਦਾ ਤੂੰ ਜਿਹੜੀ ਕੁੱਟ ਚਮਚਿਆਂ ਨਾਲ ਖਾਣੀ ਹੈ, ਲੰਮੇ ਪੈ, ਬਾਕੀ ਕੰਮ ਆਪੇ ਕਰ ਲਾਂਗੇ ਅਸੀਂ। ਇਸ ਕਰਕੇ ਮੁੱਖ ਮੰਤਰੀ ਸਾਹਿਬ ਪੁੱਟ- ਪੁਲਿਸ ਦੀ ਕੁੱਟ ਖਾ ਖਾਣੀ ਬੜੀ ਔਖੀ ਜੇ, ਐਵੇਂ ਬਹੁਤੇ ਪੰਗੇ ਨਾ ਲਓ ਤੁਸੀਂ। ਸੁਖਪਾਲ ਸਿੰਘ ਖਹਿਰਾ ਤੇ ਪੰਜ ਪਰਚੇ ਦਰਜ, ਉਹਦਾ ਤਾਂ ਤਜਰਬਾ ਹੋ ਗਿਆ ਹੁਣ।
ਜੀ।
ਉਹਨੇ ਇੰਨੀ ਗੱਲ ਕਹੀ ਵੀ ਮੇਰੇ ਖਿਲਾਫ ਇੱਕ ਹੋਰ ਝੂਠਾ ਪਰਚਾ ਦਰਜ ਕੀਤਾ ਜਾ ਰਿਹਾ ਵਾ, ਜਿਹੜਾ ਟੋਟਲੀ ਗਲਤ, ਆਪਣੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਵਾ।
ਜੀ।
ਮੈਂ ਕਿਸੇ ਅਹੁਦੇ ਤੇ ਤੇ ਰਿਹਾ ਨਹੀਂ, ਮੈਂ ਐਮਐਲਏ ਰਿਹਾ ਤੇ ਰਿਹਾ ਹੀ ਨਹੀਂ, ਨਾ ਮਿਨਿਸਟਰ ਰਿਹਾ, ਨਾ ਕਿਸੇ ਹੋਰ ਅਹੁਦੇ ਤੇ ਰਿਹਾ ਮੈਂ। ਤੇ ਬਾਕੀ ਮੈਨੂੰ ਲੋੜ ਨਹੀਂ ਕੋਈ ਹੇਰਾਫੇਰੀ ਕਰਨ ਦੀ, ਮੈਨੂੰ ਰੱਬ ਦਾ ਦਿੱਤਾ ਬੜਾ ਕੁਛ ਹੈਗਾ ਵਾ। ਲੇਕਿਨ ਤੁਸੀਂ ਜੇ ਝੂਠਾ ਪਰਚਾ ਦਰਜ ਕਰਨਾ ਕੋਈ ਨਹੀਂ ਕਰ ਲਓ, ਆਪਾਂ ਜਵਾਬ ਦਿਆਂਗੇ ਤੁਹਾਨੂੰ। ਕਹਿੰਦਾ ਐਵੇਂ ਭੱਜੇ ਫਿਰਦੇ ਆ, ਅਸੀਂ ਤਾਂ ਕੁਛ ਕਿਹਾ ਹੀ ਨਹੀਂ ਅਜੇ ਉਹਨਾਂ ਨੂੰ, ਜੋ ਕਵਾਂਗੇ ਅਸੀਂ ਭੱਜਣ ਥੋੜ੍ਹੀ ਦਿਆਂਗੇ ਅਸੀਂ। ਇਹ ਤੇ ਗੱਲ ਠੀਕ ਹੈ ਮੁੱਖ ਮੰਤਰੀ ਸਾਹਿਬ ਤੁਸੀਂ ਜੋ ਕਹਿ ਰਹੇ ਹੋ, ਲੇਕਿਨ ਕਹਿੰਦੇ ਹੁੰਦੇ ਨਾ ਚਾਰ ਘਰ ਤੇ ਡੈਣ ਵੀ ਛੱਡ ਲੈਂਦੀ ਆ
ਜੀ।
ਇੰਨਾ ਕੁ ਖਿਆਲ ਰੱਖ ਲਿਓ ਜੀ।
ਜੀ ਬਿਲਕੁਲ, ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਇੱਕ ਨਾ ਅੱਜ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿੱਥੇ ਡੀਐਸਪੀ ਨਾਭਾ ਮਨਦੀਪ ਕੌਰ ਤੇ ਕਿਸਾਨਾਂ ਦੇ ਵਿਚਾਲੇ ਝੜਪ ਹੋ ਜਾਂਦੀ ਹੈ, ਕਿ ਤਿੱਖੀ ਬਹਿਸ ਹੁੰਦੀ ਹੈ, ਇਹ ਮਾਮਲਾ ਇੰਨਾ ਕੁ ਗਰਮਾ ਜਾਂਦਾ, ਉਸ ਤੋਂ ਬਾਅਦ ਡੀਐਸਪੀ ਦੇ ਵੱਲੋਂ ਗੰਭੀਰ ਦੋਸ਼ ਲਗਾਏ ਜਾਂਦੇ ਨੇ ਕਿਸਾਨਾਂ ਦੇ ਉੱਤੇ ਕਿ ਇਹਨਾਂ ਨੇ ਕਹਿੰਦੇ ਮੇਰਾ ਜੂੜਾ ਖਿੱਚਿਆ, ਮੇਰੀ ਵਰਦੀ ਨੂੰ ਹੱਥ ਪਾ ਦਿੱਤਾ। ਇਹ ਸਾਰਾ ਮਾਮਲਾ ਭੱਟੀ ਸਾਹਿਬ ਕਿੱਧਰ ਨੂੰ ਜਾ ਰਿਹਾ ਹੈ?
ਪਹਿਲੀ ਗੱਲ ਤੇ ਇਹ ਆ ਵੀ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਇੱਕ ਮੋਰਚਾ ਸ਼ੰਭੂ ਬਾਰਡਰ ਤੇ ਲੱਗਦਾ
ਜੀ।
ਇਹ ਉੱਨੀ ਮਾਰਚ ਦੋ ਹਜ਼ਾਰ ਪੱਚੀ ਤੱਕ ਰਹਿੰਦਾ। ਇਸ ਮੋਰਚੇ ਨੂੰ ਲੈ ਕੇ ਮੈਂ ਇਹ ਵੀ ਗੱਲ ਕਹਾਂ ਵੀ ਕਿਸਾਨਾਂ ਦਾ ਜਿਹੜਾ ਮੋਰਚਾ ਦਿੱਲੀ ਲੱਗਾ ਸੀ, ਉਹਦੀ ਜਿੱਤ ਤੋਂ ਬਾਅਦ ਕਿਸਾਨੀ ਇੰਨੇ ਕੁ ਭੂਸਰ ਗਏ ਸੀਗੇ ਕਿ ਬੰਦੇ ਨੂੰ ਬੰਦਾ ਨਹੀਂ ਸਮਝਦੇ।
ਜੀ।
ਹੁਣ ਇਹਨਾਂ ਨੇ ਬਿਨ ਪੁੱਛਿਆ ਤਾਂ ਮੋਰਚਾ ਲਾਤਾ। ਜਿਹੜਾ ਸੰਯੁਕਤ ਕਿਸਾਨ ਮੋਰਚਾ ਸੀ ਉਹ ਵੀ ਟੋਟੇ ਟੋਟੇ ਹੋ ਗਿਆ, ਤਿੰਨ ਚਾਰ ਟੋਟੇ ਹੋ ਗਿਆ। ਇਹਨਾਂ ਦੋ ਤਿੰਨ ਜਥੇਬੰਦੀਆਂ ਇਕੱਠੇ ਹੋ ਕੇ ਮੋਰਚਾ ਲਾਤਾ ਤਾਂ ਉਸ ਮੋਰਚੇ ਤੋਂ ਨਿਕਲਿਆ ਕੀ? ਕੁਝ ਵੀ ਨਹੀਂ, ਕੁਝ ਨਹੀਂ ਨਿਕਲਿਆ।
ਜੀ।
ਇੱਕ ਮੁੰਡਾ, ਇਕਲੌਤਾ ਬੇਟਾ ਸੀ ਮਾਂ ਪਿਓ ਦਾ, ਉਹ ਮਾਰਿਆ ਗਿਆ। ਕਈ ਫੱਟੜ ਹੋ ਗਏ। ਹਰਿਆਣਾ ਦੀ ਸਰਕਾਰ ਨੇ ਗੋਲੀਆਂ ਚਲਾਤੀਆਂ, ਅੱਥਰੂ ਗੈਸ ਦੇ ਗੋਲੇ ਗੋਲੇ ਛੱਡਤੇ ਲੋਕਾਂ ਤੇ। ਤੇ ਹੁਣ ਜੇ ਆਪਾਂ ਇਹਦੀ ਗੱਲ ਕਰ ਲਈਏ ਇਹਨਾਂ ਦੀ, ਇਹ ਕਿਸਾਨ ਜਿਹੜੇ ਸੀਗੇ, ਜਦੋਂ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਪੁਲਿਸ ਨੇ ਇਹਨਾਂ ਤੇ ਅਟੈਕ ਕੀਤਾ, ਇਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਵੀ ਗਿਆ, ਇਹਨਾਂ ਨੂੰ ਭਜਾਇਆ ਵੀ ਗਿਆ, ਇਹਨਾਂ ਦੀ ਟਰਾਲੀਆਂ ਗਾਇਬ ਕਰਤੀਆਂ, ਟਰੈਕਟਰ ਗਾਇਬ ਕਰਤੇ, ਇਹਨਾਂ ਦੇ ਸਮਾਨ ਗਾਇਬ ਕਰਤੇ, ਕਰੋੜਾਂ ਰੁਪਏ ਦਾ ਸਮਾਨ ਗਾਇਬ ਕਰਤਾ ਉਹਨਾਂ ਦਾ। ਉਹਦੇ ਵਿੱਚ ਕੁਝ ਟਰਾਲੀਆਂ ਜਾ ਕੇ ਹਰਿਆਣੇ ਚੋਂ ਬਰਾਮਦ ਹੋਈਆਂ, ਕੁਝ ਕਿਤੋਂ ਬਰਾਮਦ ਹੋਈਆਂ। ਇੱਕ ਟਰਾਲੀ ਨਾਭੇ 'ਚ ਬਰਾਮਦ ਹੁੰਦੀ ਹੈ, ਇੱਕ ਪੁਲਿਸ ਵਾਲੇ ਕੋਲ ਦੋ ਤਿੰਨ ਟਰਾਲੀਆਂ ਪੁਲਿਸ ਵਾਲੇ ਕੋਲ ਬਰਾਮਦ ਹੋਈਆਂ ਸੀ ਕੋਲ। ਉਹ ਮੈਂ ਕਿਹਾ ਸ਼ਾਇਦ ਬਾਅਦ ਡਿਸਮਿਸ ਕਰਤਾ ਸ਼ਾਇਦ ਇਹਨਾਂ ਨੂੰ।
ਜੀ।
ਇਹ ਟਰਾਲੀ ਬਰਾਮਦ ਹੁੰਦੀ ਆ ਪੰਕਜ ਪੱਪੂ ਕੋਲੋਂ। ਇਹ ਉੱਥੋਂ ਦੀ ਕੌਂਸਲ ਜਿਹੜੀ ਆ, ਮਿਊਨਿਸਪਲ ਕੌਂਸਲ, ਉਹਦਾ ਘਰ ਵਾਲਾ, ਉਹਦੇ ਕੋਲ ਪ- ਟਰਾਲੀ ਬਰਾਮਦ ਹੁੰਦੀ ਹੈ, ਉੱਤੇ ਪਰਚਾ ਦੇ ਦਿੱਤਾ ਜਾਂਦਾ ਵਾ, ਉਹ ਭਗੌੜਾ ਹੋ ਜਾਂਦਾ ਵਾ, ਅਦਾਲਤ ਚੋਂ ਬੇਲ ਕਰਾ ਕੇ ਆ ਜਾਂਦਾ, ਕੋਈ ਗੱਲ ਨਹੀਂ। ਲੇਕਿਨ ਹੁਣ ਉਸੇ ਇਲਾਕੇ ਦੇ ਵਿੱਚੋਂ ਇੱਕ ਟਰਾਲੀ ਹੋਰ ਮਿਲੀ ਜਿਹੜੀ ਲਵਾਰਸ ਖੜੀ ਸੀ। ਕਿਸਾਨਾਂ ਨੂੰ ਲੱਭ ਲਈ ਕਿ ਟਰਾਲੀ ਸਾਡੀ ਹੈ, ਚਲੋ ਟਰਾਲੀ ਲੈ ਲਈ ਉਹਨਾਂ ਨੇ। ਉਹਨਾਂ ਪੁਲਿਸ ਨੂੰ ਇੰਨੀ ਗੱਲ ਕਹੀ ਵੀ ਇਹਦੇ ਤੇ ਮੁਕੱਦਮਾ ਦਰਜ ਕੀਤਾ ਜਾਵੇ, ਪੱਪੂ ਪੰਕਜ ਤੇ ਚੋਰੀ ਦਾ ਮੁਕੱਦਮਾ ਇੱਕ ਹੋਰ ਦਰਜ ਕੀਤਾ ਜਾਵੇ। ਇਹ ਕਹਿੰਦੇ ਨਾ ਜੀ ਨਾ, ਅਸੀਂ ਤੇ ਇਨਵੈਸਟੀਗੇਸ਼ਨ ਕਰਾਂਗੇ, ਫਿਰ ਦੱਸਾਂਗੇ। ਮਾਰਕ ਜਿਹੜੀ ਹੈਗੀ ਆ ਟਰਾਲੀ, ਉਹ ਤੇ ਲਵਾਰਸ ਮਿਲੀ ਤੁਹਾਨੂੰ।
ਜੀ।
ਜਦੋਂ ਟਰਾਲੀ ਲਵਾਰਸ ਦੀ ਹੁੰਦੀ ਗੱਲ, ਤੇ ਫਿਰ ਕਿਸਾਨ ਮੋਰਚਾ ਲਾ ਦਿੰਦੇ ਆ ਕੇ ਬਹਿ ਜਾਂਦੇ ਉੱਥੇ। ਇਹ ਬੀਬੀ ਮਨਦੀਪ ਕੌਰ ਚੀਮਾ ਜਿਹੜੀ ਨੇ, ਇਹ ਪਲੇਅਰ ਹੈ ਤੇ ਪਲੇਅਰਾਂ ਦੇ ਕੋਟੇ ਚ ਆਈ ਸੀ ਤੇ ਇਹਦੀ ਆਪਣੀ ਬੀਏ ਦੀ ਡਿਗਰੀ ਜਾਲੀ ਪਾਈ ਗਈ ਸੀ। ਉਹ ਸਿੱਕਮ ਯੂਨੀਵਰਸਿਟੀ ਦੀ ਸੀ। ਪੰਦਰਾਂ ਮਹੀਨੇ ਇਹ ਇਸ ਕੋਟੇ 'ਚ ਡੀਐਸਪੀ ਰਹੀ, ਡੀਐਸਪੀ ਦੀ ਜਿਹੜੀ ਸੀ ਉਹ ਡਿਊਟੀ ਨਿਭਾਉਂਦੀ ਰਹੀ ਤੇ ਪੰਦਰਾਂ ਮਹੀਨੇ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਸਿਪਾਹੀ ਬਣਾਤਾ ਸੀ। ਚੱਲ ਬੀਬੀ ਨੌਕਰੀ ਕਰਨੀ ਸਿਪਾਹੀ ਦੀ।
ਚਲੋ ਫਿਰ ਜ਼ੋਰ ਪਿਆ ਕੁਛ, ਕੈਪਟਨ ਹੋਰੀਂ ਵੈਸੇ ਚਲੇ ਗਏ ਤੇ ਇਹ ਬੀਬੀ ਜਿਹੜੀ ਹੈ ਫਿਰ ਇਹ ਬਣ ਗਈ ਡੀਐਸ ਆਪਣੀ, ਫਿਰ ਡੀਐਸਪੀ ਬਣ ਗਈ
ਜੀ।
ਹੁਣ ਜਿਹੜੇ ਬੰਦੇ ਨੂੰ ਥਾਲੀ 'ਚ ਪਰੋਸ ਕੇ ਇੰਨਾ ਚੀਜ਼ ਮਿਲੀ ਹੋਵੇ, ਮਿਹਨਤ ਕਰਕੇ ਨਾ ਲਈ ਹੋਵੇ, ਤਾਂ ਉਹਦਾ ਵੈਸੇ ਹੀ ਦਿਮਾਗ ਖਰਾਬ ਹੁੰਦਾ, ਉਹਦਾ ਮੇਰੇ ਤੋਂ ਸਿਆਣਾ ਕੋਈ ਹੈ ਹੀ ਨਹੀਂ ਹੋਰ।
ਬਿਲਕੁਲ।
ਤੇ ਬੀਬੀ ਨੇ ਅੱਜ ਕਿਸਾਨਾਂ ਤੇ ਲਾਠੀਚਾਰਜ ਵੀ ਕੀਤਾ ਤੇ ਪੱਗਾਂ ਵੀ ਲੱਥੀਆਂ ਕਿਸਾਨਾਂ ਦੀਆਂ। ਹੁਣ ਬੀਬੀ ਕੋਲ ਰਹਿ ਕੀ ਗਿਆ ਸੀ? ਬੜੀ ਘਿਨਾਉਣੀ ਹਰਕਤ ਕੀਤੀ। ਮੈਂ ਪੂਰੀ ਵੀਡੀਓ ਵੇਖੀ, ਬੀਬੀ ਨੂੰ ਕਿਤੇ ਟੱਚ ਨਹੀਂ ਕਿਸੇ ਕੀਤਾ। ਪਰ ਇਹ ਗੱਲ ਤੇ ਮੈਂ ਅਫਸਰਾਂ ਨੂੰ ਕਹੂੰਗਾ ਵੀ ਜਦੋਂ ਇਹੋ ਜਿਹਾ ਮੌਕਾ ਜੀ ਤੁਸੀਂ ਲੇਡੀ ਅਫਸਰ ਨੂੰ ਲਾਇਆ ਕਿਉਂ? ਤੇ ਬੀਬੀ ਜੇ ਵਰਦੀ ਪਾ ਲਈ ਆ ਨਾ ਤੇ ਫਿਰ ਧੱਕੇ ਖਾਣ ਦਾ ਵੀ ਜੇ ਫਿਰ ਇਹ ਨਾ ਗੱਲ ਮੇਰਾ ਜੂੜਾ ਪੁੱਟਿਆ ਗਿਆ ਤੇ ਫਲਾਣਾ ਪੁੱਟਿਆ ਗਿਆ ਟੀਂਗੜਾ, ਫਿਰ ਆਪਣੇ ਬਲੀ ਦੇ ਸਾਹਮਣੇ ਹੋ ਗਈ।
ਜੀ।
ਇਹ ਵਰਦੀ ਇਹ ਵਰਦੀ ਹੈ, ਵਰਦੀ ਦਾ ਇਹ ਕੰਮ ਨਹੀਂ ਕਿ ਵਰਦੀ ਪਾ ਕੇ ਤੁਸੀਂ ਬਣ ਗਏ। ਵਰਦੀ ਇਹ ਕੁਰਬਾਨੀ ਦਾ ਪ੍ਰਤੀਕ ਆ ਵੀ ਤੁਸੀਂ ਕੁਰਬਾਨੀ ਕਰਨੀ ਹੈ ਦੇਸ਼ ਵਾਸਤੇ, ਆਪਣੀ ਡਿਊਟੀ ਪ੍ਰਤੀ ਤੁਸੀਂ ਸਿਰ ਤੋਂ ਕੁਰਬਾਨੀ ਕਰਨੀ ਤੁਸੀਂ।
ਹੂੰ।
ਲੇਕਿਨ ਤੁਸੀਂ ਤਾਂ ਆਪਣੇ ਨੂੰ ਕੁਝ ਹੋਰ ਹੀ ਸਮਝੀ ਫਿਰਦੇ। ਹੁਣ ਬੀਬੀ ਨੇ ਇਲਜ਼ਾਮ ਲਾਤਾ ਏ, ਬੀਬੀ ਨੇ ਇਹ ਵੀ ਗੱਲ ਕਹੀ ਵੀ ਜਿਹੜੇ ਸਾਡੇ ਬਕਾਇਦਾ ਤੌਰ ਤੇ ਕਿਸਾਨ, ਇਹਨਾਂ ਦੇ ਖਿਲਾਫ ਅਸੀਂ ਮੁਕੱਦਮੇ ਵੀ ਦਰਜ ਕਰਾਂਗੇ ਤੇ ਅੰਦਰ ਵੀ ਕਰਾਂਗੇ ਇਹਨਾਂ ਨੂੰ ਅਸੀਂ।
ਜੀ।
ਕਰਦੇ ਹੋ ਅੰਦਰ ਵੀ, ਕੋਈ ਗੱਲ ਨਹੀਂ। ਤੇ ਕਿਸਾਨਾਂ ਨੇ ਕਿਹੜਾ ਪਹਿਲੀ ਵਾਰ ਅੰਦਰ ਜਾਣਾ ਵਾ, ਉਹਨਾਂ ਵਾਸਤੇ ਬੜੀਆਂ ਛੋਟੀਆਂ ਗੱਲਾਂ ਹੈਗੀਆਂ ਨੇ। ਪ੍ਰਤਾਪ ਸਿੰਘ ਕੈਰੋਂ ਕਹਿੰਦਾ ਹੁੰਦਾ ਸੀ ਵੀ ਜੇ ਰਿਕਵਰੀ ਲੈਣੀ ਹੈ ਨਾ, ਜੱਟ ਨੂੰ ਜੁਰਮਾਨਾ ਕਰੋ ਤੇ ਬਾਣੀਏ ਨੂੰ ਅੰਦਰ ਕਰੋ। ਬਾਣੀਆ ਅੰਦਰ ਨਹੀਂ ਰਹਿ ਸਕਦਾ, ਜੱਟ ਜੁਰਮਾਨਾ ਨਹੀਂ ਭੁਗਤ ਸਕਦਾ। ਅੰਦਰ ਰਹਿ ਜਾਊਗਾ ਜੱਟ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਜੀ।
ਭੇਜ ਦੇ। ਇਸ ਕਰਕੇ ਬੀਬੀ ਜੀ, ਤੁਸੀਂ ਜੇ ਕਿਤੇ ਕੋਈ ਗਲਤੀ ਕਰ ਲਈ, ਇਹੋ ਜਿਹੀ ਕੋਈ ਕਿਸਾਨ ਜੇਲ੍ਹ 'ਚ ਭੇਜਣ ਦੀ ਕੋਸ਼ਿਸ਼ ਕੀਤੀ, ਤੇ ਫਿਰ ਇਹ ਸਮਝ ਲਿਓ ਇੱਕ ਪੱਕਾ ਮੋਰਚਾ ਹੋਰ ਲੱਗ ਜਾਏਗਾ ਤੇ ਤੁਹਾਡਾ ਫਿਰ ਉਹੀ ਪੁਰਾਣਾ ਚਿੱਠਾ ਜਿਹੜਾ ਫਿਰ ਉਜਾਗਰ ਹੋਏਗਾ, ਫਿਰ ਉੱਤੇ ਇਨਵੈਸਟੀਗੇਸ਼ਨ ਹੋਊ। ਤੇ ਮੈਂ ਪਹਿਲਾਂ ਵੀ ਕਹਿ ਚੁੱਕਾ ਵੀ ਇਹਦੇ ਉੱਤੇ ਇੱਕ ਸਿਟਿੰਗ ਜੱਜ ਦੀ ਇਨਵੈਸਟੀਗੇਸ਼ਨ ਕਰਾਓ, ਪਤਾ ਲੱਗ ਜਾਏ ਵੀ ਕੌਣ ਸੱਚਾ ਤੇ ਕੌਣ ਝੂਠਾ।
ਬਿਲਕੁਲ।
ਜੀ।
ਜੀ, ਦੇਖਦੇ ਹਾਂ ਕੀ ਕੁਝ ਹੁੰਦਾ ਆਉਂਦੇ ਦਿਨਾਂ ਨੂੰ ਇਸ ਮਾਮਲੇ ਨੂੰ ਲੈ ਕੇ। ਭੱਟੀ ਸਾਹਿਬ, ਪ੍ਰਵਾਸੀਆਂ ਨੂੰ ਭਜਾਓ ਵਾਲਾ ਨਾਰਾ ਜਿਹੜਾ ਪੰਜਾਬ 'ਚ ਚੱਲ ਰਿਹਾ ਸੀ, ਇਸ ਦੀ ਗੂੰਜ ਹੁਣ ਅਮਰੀਕਾ ਅਮਰੀਕਾ ਤੱਕ ਸੁਣਨ ਨੂੰ ਮਿਲੀ ਹੈ। ਗੁਰਪਤਵੰਤ ਸਿੰਘ ਪੰਨੂ ਨੇ ਧਮਕੀ ਦੇ ਦਿੱਤੀ ਹੈ ਪ੍ਰਵਾਸੀਆਂ ਨੂੰ ਕਿ ਤੁਸੀਂ ਉੱਨੀ ਅਕਤੂਬਰ ਤੱਕ ਪੰਜਾਬ ਛੱਡ ਦਿਓ, ਨਹੀਂ ਤਾਂ ਫਿਰ ਜੋ ਨਤੀਜੇ ਗੰਭੀਰ ਹੋਣਗੇ ਉਸ ਨੂੰ ਤੁਸੀਂ ਖੁਦ ਦੇਖੋਗੇ, ਤੁਹਾਡੀ ਖੁਦ ਦੀ ਜ਼ਿੰਮੇਵਾਰੀ ਹੋਵੇਗੀ।
ਵੇਖੋ, ਜਿਹੜਾ ਪੰਨੂ ਆ ਨਾ ਪੰਨੂ,
ਜੀ।
ਉਹ ਬਿਨਾਂ ਲੱਤਾਂ ਪੈਰਾਂ ਤੋਂ, ਬਿਨਾਂ ਦੰਦਾਂ ਤੋਂ ਸ਼ੇਰ ਹੈ ਬਸ। ਨਾ ਉਹਦੀ ਗੱਲ ਕਿਸੇ ਸੁਣਨੀ ਆ ਤੇ ਨਾ ਸੁਣੀ ਆ ਤੇ ਨਾ ਕਿਸੇ ਮੰਨਣੀ। ਜੇ ਬਿਨਾਂ ਦੰਦਾਂ ਤੋਂ ਸ਼ੇਰ ਹੋਵੇ ਨਾ, ਪਤਾ ਉਹਨੇ ਕੱਖ ਨਹੀਂ ਕਰਨਾ।
ਜੀ।
ਤੇ ਪੰਨੂ ਸਾਹਿਬ ਨੇ ਕਹਿਤਾ ਕਿ ਉੱਨੀ ਅਕਤੂਬਰ ਤੱਕ ਤੁਸੀਂ ਪੰਜਾਬ ਛੱਡ ਦਿਓ ਸਾਰੇ ਪ੍ਰਵਾਸੀ। ਪਰ ਚਾਹੀਦਾ ਇਹ ਸੀਗਾ ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ ਨਾਰਾ ਨਹੀਂ, ਅਪਰਾਧੀ ਭਜਾਓ ਤੇ ਪੰਜਾਬ ਬਚਾਓ ਨਾਰਾ ਚਾਹੀਦਾ ਸੀ।
ਜੀ।
ਦੋ ਹਜ਼ਾਰ ਤੇਈ ਦੇ ਵਿੱਚ ਇੱਕ ਪ੍ਰਾਈਵੇਟ ਬਿੱਲ ਸੁਖਪਾਲ ਸਿੰਘ ਖਹਿਰਾ ਲੈ ਕੇ ਆਉਂਦੇ ਤੇ ਉਹ ਦਿੰਦੇ ਨੇ ਸਪੀਕਰ ਨੂੰ ਵੀ ਮੈਂ ਤੇ ਬੋਲਣਾ ਚਾਹੁੰਦਾ। ਉਹਨਾਂ ਨੂੰ ਬੋਲਣ ਦਾ ਸਮਾਂ ਦਿੱਤਾ ਗਿਆ। ਉਹਦੇ ਤੇ ਇਹੋ ਹੀ ਸੀਗਾ ਵੀ ਪ੍ਰਵਾਸੀਆਂ ਵਾਸਤੇ ਜਿਸ ਤਰ੍ਹਾਂ ਬਾਕੀ ਅੱਠ ਸਟੇਟਾਂ ਦੇ ਵਿੱਚ, ਜਿਨ੍ਹਾਂ ਵਿੱਚ ਜੰਮੂ ਕਸ਼ਮੀਰ ਤੋਂ ਖਾਲੀ ਕਰਤਾ ਹੁਣ ਠੀਕ ਹੈ, ਹਿਮਾਚਲ ਆ, ਫਿਰ ਬਕਾਇਦਾ ਤੌਰ ਤੇ ਉੱਤਰਾਖੰਡ ਆ ਵਾ, ਹਰਿਆਣਾ ਵਾ, ਰਾਜਸਥਾਨ ਆ ਵਾ, ਮੱਧ ਪ੍ਰਦੇਸ਼ ਆ, ਗੁਜਰਾਤ ਆ, ਇੱਦਾਂ ਦੋ ਸਟੇਟਾਂ ਹੋਰ ਆ, ਸ਼ਾਇਦ ਮਹਾਰਾਸ਼ਟਰ ਕੇ ਕਰਨਾਟਕ ਦਾ ਹੈ ਕੁਛ। ਉਹਨਾਂ ਸਟੇਟਾਂ ਜਾ ਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ
ਜੀ।
ਤੁਸੀਂ ਮਕਾਨ ਨਹੀਂ ਖਰੀਦ ਰਹਿ ਸਕਦੇ ਹੋ, ਕਿਰਾਏ ਤੇ ਰਹਿ ਕੇ ਰਹਿ ਲਓ, ਕੋਈ ਗੱਲ ਨਹੀਂ ਤੁਸੀਂ, ਲੇਕਿਨ ਪੰਜਾਬ ਦੇ ਵਿੱਚ ਤੁਸੀਂ ਜੋ ਮਰਜ਼ੀ ਕਰ ਲਓ। ਪੰਜਾਬ ਦੇ ਵਿੱਚ ਉਹਨਾਂ ਕਿਹਾ ਸੀ ਵੀ ਉਹਨਾਂ ਸਟੇਟਾਂ ਵਾਂਗੂ ਇੱਥੇ ਵੀ ਇੱਕ ਕਾਨੂੰਨ ਬਣਾਇਆ ਜਾਵੇ ਵੀ ਜਿਹੜੇ ਬਾਹਰੋਂ ਪ੍ਰਵਾਸੀ ਆਉਂਦੇ ਇੱਥੇ ਆ ਕੇ ਰਹਿਣ,
ਜੀ।
ਨਾ ਉਹਨਾਂ ਨੂੰ ਮਕਾਨ ਦਾ ਅਧਿਕਾਰ ਹੋਵੇ ਤੇ ਨਾ ਜ਼ਮੀਨ ਖਰੀਦਣ ਦਾ ਅਧਿਕਾਰ ਹੋਵੇ।
ਜੀ।
ਲੇਕਿਨ ਸਰਕਾਰ ਨੇ ਉੱਤੇ ਬਹਿਸ ਹੀ ਨਹੀਂ ਕਰਾਈ ਤੇ ਅਸੀਂ ਕਹਿੰਦੇ ਵੀ ਹੁਣ ਤੇ ਮਾਮਲਾ ਕਾਫੀ ਭਖਿਆ ਵਾ, ਹੁਣ ਹੀ ਕਰਾ ਦਿਓ। ਉਹ ਨਹੀਂ ਕਰਾਉਣੀ ਇਹਨਾਂ ਨੇ। ਇਸ ਕਰਕੇ ਪ੍ਰਵਾਸੀਆਂ ਦਾ ਮਾਮਲਾ ਜਿਹੜਾ ਵਾ ਉਹ ਕਿਸੇ ਤਲ ਪੱਤਨ ਲੱਗਦਾ ਲੱਗਦਾ ਨਹੀਂ, ਲੇਕਿਨ ਇਹਦੇ ਸਿੱਟੇ ਮਾੜੇ ਨਿਕਲਣੇ।
ਜੀ।
ਬੀਜੇਪੀ ਉਹਦੇ ਚ ਕਾਮ ਬੀਜੇਪੀ ਚਾਹੁੰਦੀ ਆ ਵੀ ਅਸੀਂ ਇਹੋ ਜਿਹੇ ਮੁੱਦੇ ਠਾ ਕੇ ਖੜੇ ਕਰਕੇ ਪੰਜਾਬ 'ਚ ਖੜੇ ਕਰਕੇ ਤੇ ਇਹਦਾ ਬਿਹਾਰ 'ਚ ਫਾਇਦਾ ਲਵਾਂਗੇ ਅਸੀਂ। ਇਸੇ ਕਰਕੇ ਇਹ ਪ੍ਰਵਾਸੀਆਂ ਦਾ ਮੁੱਦਾ ਜਿਹੜਾ ਵਾ ਕਾਫੀ ਗੰਭੀਰ ਆ ਤੇ ਇਹਦੇ ਤੇ ਬੜੀ ਡੂੰਘੀ ਵਿਚਾਰ, ਦੀਰਘ ਵਿਚਾਰ ਕਰਕੇ ਇਹਦਾ ਮਸਲਾ ਹੱਲ ਲੱਭਿਆ ਜਾਣਾ ਚਾਹੀਦਾ ਜੀ। ਜੀ
ਬਿਲਕੁਲ, ਇਹ ਮੁੱਦਾ ਤਾਂ ਕਈ ਵਾਰ ਉੱਠਦਾ ਹੈ, ਪਰ ਥੋੜੇ ਟਾਈਮ ਦਾ ਚਰਚਾ ਹੁੰਦੀ ਹੈ, ਫਿਰ ਠੰਡਾ ਪੈ ਜਾਂਦਾ ਹੈ, ਫਿਰ ਹੁੰਦੀ ਹੈ, ਫਿਰ ਹੁੰਦਾ, ਪਰ ਹੁਣ ਦੁਬਾਰਾ ਤੋਂ ਉੱਠਿਆ, ਦੇਖਦੇ ਹਾਂ ਕੀ ਕੁਝ ਹੁੰਦਾ ਕਿ ਹੁਣ ਪਿੰਡਾਂ ਨੇ ਵੀ ਮਤੇ ਪਾਉਣੇ ਸ਼ੁਰੂ ਕਰ ਦਿੱਤੇ, ਪਰ ਪੰਜਾਬ ਸਰਕਾਰ ਕੀ ਫੈਸਲਾ ਲੈਂਦੀ ਹੈ ਇਹ ਤਾਂ ਦੇਖਣ ਵਾਲੀ ਗੱਲ ਹੈ। ਮੈਂ ਨਾ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰਨਾ ਚਾਹੂੰਗੀ ਹੁਣ ਕਿ ਅੱਜ ਉਹ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਜੇਲ੍ਹ ਦੇ ਵਿੱਚ ਮਿਲਣਗੇ, ਪਰ ਉਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਗਿਆ ਕਿ ਮੁਲਾਕਾਤ ਨਹੀਂ ਕਰਨ ਦਿੱਤੀ ਗਈ, ਅਨੁਮਤੀ ਨਹੀਂ ਮਿਲੀ। ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਬਾਹਰ ਆਏ ਤੇ ਉਹਨਾਂ ਨੇ ਗੱਲਾਂ ਕੀਤੀਆਂ ਕਿ ਅਜਿਹਾ ਨਹੀਂ ਹੁੰਦਾ, ਕਿ ਇੱਕ ਵੱਖਰੇ ਰੂਲ ਬਣਾਏ ਹੋਏ ਨੇ, ਤੇ ਇਸ ਲਈ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਵੀ ਬੋਲਿਆ। ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਪਹਿਲਾਂ ਇਹ ਦੱਸਣ ਕਿ ਇਹਨਾਂ ਨੇ ਕੌਮ ਦੇ ਲਈ ਕੀਤਾ ਕੀ ਹੈ।
ਤੇ ਪਹਿਲਾਂ ਵਿਰਸਾ ਸਿੰਘ ਵਲਟੋਹਾ ਆਪਣੇ ਦੱਸਦੇ ਰਿਪੋਰਟ ਕਰਦੇ ਵੀ ਤੁਸੀਂ ਕੌਮ ਵਾਸਤੇ ਕੀਤਾ ਕੀ ਹੈ।
ਵਿਰਸਾ ਸਿੰਘ ਵਲਟੋਹਾ ਜਿਹੜਾ ਆਪਣੇ ਕੋਲੇ ਤਿੰਨ ਮਰਲੇ ਜ਼ਮੀਨ ਨਹੀਂ ਸੀ ਤੇ ਅੱਜ ਤਿੰਨ ਸੌ ਕਰੋੜ ਦੀ ਪ੍ਰਾਪਰਟੀ ਕੋਈ ਹੈਗੀ ਹੈ, ਤਿੰਨ ਸੌ ਕਰੋੜ ਦੀ ਕੋਈ ਹੈਗਾ, ਉਹ ਦੱਸੇ ਵੀ ਉਹਦੀ ਪ- ਉਹਦੇ ਉਹਦਾ ਉਹਨੇ ਕੌਮ ਵਾਸਤੇ ਕੀ ਕੀਤਾ।
ਜੀ।
ਦੱਸ ਦੇ ਮੈਂ ਕੀਤਾ। ਗਿਆਨੀ ਹਰਪ੍ਰੀਤ ਨੇ ਕੀਤਾ ਨਹੀਂ ਕੀਤਾ, ਉਹ that is separate thing, ਉਹ ਬਾਅਦ ਦੀ ਗੱਲ। ਕਿ ਉਹ ਜੇ ਹੁਣ ਉਹ ਸਿਆਸਤ ਚ ਆਇਆ, ਸਿਆਸਤ ਚ ਆ ਕੇ ਕੀ ਕਰਦਾ ਵਿਖਦੇ, ਕੀ ਕਰਦਾ ਕੀ ਨਹੀਂ ਕਰਦਾ।
ਜੀ।
ਤੇ ਮੈਨੂੰ ਇਹ ਦੱਸ ਦੇ ਵੀ ਇਹਨਾਂ ਦੇ ਗੁਰੂਆਂ ਨੇ ਕੀ ਕੀਤਾ, ਸੁਖਬੀਰ ਬਾਦਲ ਨੇ ਕੀ ਕੀਤਾ, ਮਜੀਠੀਏ ਨੇ ਕੀ ਕੀ ਦੇਣ ਇਹਨਾਂ ਦੀ ਹੈਗੀ ਹੈ ਜਿਹਦੀ ਮੁਲਾਕਾਤ ਕਰਨ ਗਏ ਸੀ। ਪਹਿਲੀ ਗੱਲ ਤੇ ਪ੍ਰੋਟੋਕੋਲ ਦੇ ਮੁਤਾਬਕ ਉੱਥੋਂ ਦੇ ਸੁਪਰਡੈਂਟ ਨੇ ਇਹ ਗੱਲ ਕਹਿਤੀ ਜੀ ਤੁਸੀਂ ਉਹਦੇ ਕੋਈ ਰਿਸ਼ਤੇਦਾਰ ਨਹੀਂ ਹੈਗੇ। ਦੂਸਰੀ ਚੀਜ਼ ਇਹ ਗੱਲ ਕਹਿਤੀ ਵੀ ਸਾਡਾ ਪ੍ਰੋਟੋਕਾਲ ਸਿਰਫ ਦਰਸ਼ਨਾਂ ਦਿੱਤੇ ਪਰਿਵਾਰ ਵਾਲਿਆਂ ਨੇ, ਉਹਨੂੰ ਉਹਨੂੰ ਮਿਲਾ ਸਕਦੇ, ਬਾਕੀ ਅਸੀਂ ਮਿਲਾ ਨਹੀਂ ਸਕਦੇ ਅਸੀਂ। ਉਹ ਕਹਿੰਦਾ ਨਵੇਂ ਕਾਨੂੰਨ ਆ ਗਏ, ਤਾਂ ਹਾਂ ਨਵੇਂ ਕਾਨੂੰਨ ਆ ਗਏ ਨੇ। ਇਸ ਕਰਕੇ ਵਿਰਸਾ ਸਿੰਘ ਵਲਟੋਹਾ ਸਿਰਫ ਆਪਣੀ ਭੱਲ ਬਣਾਉਣ ਗਿਆ ਸੀ, ਬੰਦੇ ਆਪਣੇ ਤੀਹ ਚਾਲੀ ਲੈ ਕੇ ਵੀ ਅਸੀਂ ਤੇ ਮੁਲਾਕਾਤ ਕਰਨਗੇ, ਸਾਡੀ ਮੁਲਾਕਾਤ ਨਹੀਂ ਕਰਨ ਦਿੱਤੀ। ਹਾਜ਼ਰੀ ਲਵਾਉਣੀ ਸੀ ਮਜੀਠੀਏ ਕੋਲੇ, ਅਸੀਂ ਤੇਰੇ ਪਿੱਛੇ ਆਏ, ਹੋਰ ਤੇ ਤੋਂ ਕੁਛ ਨਹੀਂ ਸੀ ਹੈਗਾ।
ਹਮ ਕਿਉਂਕਿ ਪਤਾ ਤੇ ਪਹਿਲਾਂ ਹੀ ਆ ਕਿ ਜਾਣ ਤਾਂ ਦੇਣਾ ਨਹੀਂ, ਪਹਿਲਾਂ ਵੀ ਕਈ ਲੀਡਰ ਗਏ ਨੇ, ਮੁਲਾਕਾਤ ਕਰਨ ਨਹੀਂ ਦਿੱਤੀ, ਪਰ ਉਹ ਦੱਸਣਾ ਹੁੰਦਾ ਇੱਕ ਜਾ ਕੇ, ਇੱਕ ਬਾਹਰ ਜਾ ਕੇ ਕਿ ਮੈਂ ਆਇਆ ਸੀ ਤੇ ਨਾਅਰੇਬਾਜ਼ੀ ਕਰਨੀ ਹੁੰਦੀ ਹੈ।
ਜੀ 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 ਜੀ
ਬਿਲਕੁਲ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।